ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਹਾਡਾ ਮੇਰੇ YouTube channel Arsh Hi-Tech Info ਤੇ ਬਹੁਤ-ਬਹੁਤ ਸਵਾਗਤ ਹੈ। ਆਸ ਤੇ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੀ ਅੱਜ ਦੀ ਵੀਡੀਓ ਵੀ ਬੜੀ ਹੀ ਜਾਣਕਾਰੀ ਭਰਪੂਰ ਹੋਣ ਵਾਲੀ ਹੈ। ਇਹ ਉਹਨਾਂ ਵਾਸਤੇ ਖਾਸ ਕਰਕੇ ਜਾਣਕਾਰੀ ਭਰਪੂਰ ਹੋਣ ਵਾਲੀ ਹੈ ਜਿਹੜੇ ਕਿ ਜ਼ਿਆਦਾਤਰ ਆਪਣੀ ਕਾਰ ਵਹੀਕਲ ਦੇ ਉੱਤੇ ਜਿਹੜਾ ਉਹ ਇੰਡੀਆ ਲੈਵਲ ਤੇ ਜਾਂ ਸਟੇਟ ਲੈਵਲ ਦੇ ਉੱਤੇ ਟਰੈਵਲ ਕਰਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਸਾਡੇ ਸਟੇਟ ਹਾਈਵੇਜ਼ ਹੈਗੇ ਆ ਜਾਂ ਨੈਸ਼ਨਲ ਹਾਈਵੇਜ਼ ਹੈਗੇ ਆ ਜਾਂ ਨੈਸ਼ਨਲ ਐਕਸਪ੍ਰੈਸ ਵੇ ਹੈਗੇ ਆ, ਉਹਨਾਂ 'ਤੇ ਜਿਹੜਾ ਫਾਸਟੈਗ ਦਾ ਖਰਚਾ ਬੜਾ ਹੀ ਵੱਧ ਗਿਆ। ਓਨਾ ਸਾਡਾ ਤੇਲ ਨਹੀਂ ਲੱਗਦਾ, ਉਹਦੇ ਬਰਾਬਰ ਹੀ ਜਿਹੜਾ ਸਾਡਾ ਉਹ ਫਾਸਟੈਗ ਦਾ ਖਰਚਾ ਆ ਜਾਂਦਾ, ਜਿਹਦੇ ਕਰਕੇ ਸਾਡਾ ਜਿਹੜਾ ਆਪਦਾ ਫਾਈਨੈਂਸ਼ੀਅਲ ਜਿਹੜਾ ਸਾਡਾ ਬਜਟ ਹੈਗਾ ਉਹ ਹਿੱਲ ਜਾਂਦਾ। ਤਾਂ ਉਸ ਚੀਜ਼ ਨੂੰ ਓਵਰਕਮ ਕਰਨ ਵਾਸਤੇ ਜਿਹੜਾ National Highway Authority of India ਅਤੇ ਭਾਰਤ ਸਰਕਾਰ ਨੇ ਰਲ ਕੇ ਜਿਹੜਾ ਇੱਕ ਐਨੂਅਲ ਜਿਹੜਾ ਪਾਸ ਉਹ ਡਿਜ਼ਾਇਨ ਕੀਤਾ ਵਾ, ਜਿਹਦੇ ਅੰਡਰ ਕਿ ਤੁਸੀਂ ਇੱਕ ਸਾਲ ਦਾ ਜਿਹੜਾ ਬਣਦਾ ਉਹ ਪਾਸ ਆਪਦੇ ਫਾਸਟੈਗ 'ਤੇ ਇਸ਼ੂ ਕਰਵਾ ਲੈਣਾ, ਜਿਹਦੇ 'ਤੇ ਤੁਸੀਂ ਮਤਲਬ ਇੱਕ ਸਾਲ ਦੇ ਵਿੱਚ ਦੋ ਸੌ ਐਂਟਰੀਜ਼ ਕਰ ਸਕਦੇ ਹੋ। ਯਾਨੀ ਕਿ ਉਸੇ ਪਾਸ 'ਤੇ ਤੁਸੀਂ ਇੱਕ ਵੱਖ-ਵੱਖ ਜਿਹੜੇ ਆਪਣੇ ਟੋਲ ਪਲਾਜ਼ਾਸ ਹੋਣਗੇ ਜਿਹੜੇ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਅੰਡਰ ਆਉਂਦੇ ਆ, ਜਿਹਨੂੰ ਆਪਾਂ ਕਹਿ ਲਈਏ ਨੈਸ਼ਨਲ ਹਾਈਵੇ ਜਾਂ ਨੈਸ਼ਨਲ ਐਕਸਪ੍ਰੈਸ ਵੇ, ਉਹਨਾਂ ਦੇ ਜਿਹੜੇ ਅੰਡਰ ਆਉਂਦੇ ਆ, ਉਹਦੇ 'ਤੇ ਤੁਸੀਂ ਦੋ ਸੌ ਵਾਰ ਜਿਹੜਾ ਉਹ ਕ੍ਰੋਸ ਕਰ ਸਕਦੇ ਹੋ। ਅਤੇ ਮੈਨੂੰ ਲੱਗਦਾ ਇਹ ਬੜੀ ਹੀ ਮਹੱਤਵਪੂਰਨ ਚੀਜ਼ ਹੈਗੀ ਆ ਅਤੇ ਤੁਹਾਡੇ ਲਈ ਮਹੱਤਵਪੂਰਨ ਜਾਣਕਾਰੀ ਹੈ, ਤਾਂ ਜੋ ਤੁਸੀਂ ਸਾਰੇ ਇਹ ਵਾਲਾ ਪਾਸ ਜਿਹੜਾ ਹੈਗਾ ਉਹ ਬਣਵਾ ਸਕੋ ਅਤੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਪੈਸੇ ਪੱਖੋਂ ਸੁਰਖਰੂ ਕਰ ਸਕੋ ਅਤੇ ਬੇਚਿੰਤ ਹੋ ਕੇ ਆਪਣੀ ਗੱਡੀ ਤੁਸੀਂ ਜਿਹੜਾ ਅਨਦਰ ਸਟੇਟ ਦੇ ਵਿੱਚ ਲਿਜਾ ਸਕੋ। ਤਾਂ ਉਹ ਸਾਰਾ ਪ੍ਰੋਸੈਸ ਕਿ ਆਪਾਂ ਜਿਹੜਾ ਉਹ ਆਪਣਾ ਸਾਲ ਦਾ ਇੱਕ ਪਾਸ ਹੈਗਾ ਉਹ ਅਸੀਂ ਕਿੱਦਾਂ ਅਸੀਂ ਮਤਲਬ ਉਹ ਐਕਟੀਵੇਟ ਕਰ ਸਕਦੇ ਹਾਂ ਸਾਡੇ ਫਾਸਟੈਗ 'ਤੇ, ਉਹ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਅਤੇ ਹੋਰ ਵੀ ਕਈ ਸਵਾਲ ਹੋਣਗੇ, ਜਿੱਦਾਂ ਕਿ ਵੀ ਸਾਨੂੰ ਕੀ ਨਵਾਂ ਫਾਸਟੈਗ ਲੈਣਾ ਪੈਣਾ? ਨਹੀਂ, ਤੁਹਾਨੂੰ ਉਸੇ ਫਾਸਟੈਗ ਦੇ ਉੱਤੇ ਹੀ ਜਿਹੜਾ ਉਹ ਵਾਲਾ ਆਪਣਾ ਪਾਸ ਆ ਉਹ ਐਕਟੀਵੇਟ ਹੋ ਜਾਣਾ ਵਾ। ਪਰ ਇੱਕ ਛੋਟੀ ਜਿਹੀ ਬੰਦਿਸ਼ ਇਹ ਹੈਗੀ ਆ ਕਿ ਇਹ ਇਕੱਲੀਆਂ ਜਿਹੜੀਆਂ ਪ੍ਰਾਈਵੇਟ ਗੱਡੀਆਂ ਵਾਸਤੇ ਹੀ ਵੈਲਿਡ ਹੈਗਾ। ਜੇ ਆਪਾਂ ਕਰੀਏ ਗੱਲ ਵੀ ਕਮਰਸ਼ੀਅਲ ਗੱਡੀਆਂ ਦੀ, ਤਾਂ ਕਮਰਸ਼ੀਅਲ ਗੱਡੀਆਂ 'ਤੇ ਇਹ ਵਾਲਾ ਪਾਸ ਵੈਲਿਡ ਨਹੀਂ ਹੋਵੇਗਾ। ਇਹ ਜਸਟ ਜਿਹੜੇ ਪ੍ਰਾਈਵੇਟ ਯਾਤਰੂ ਹੈਗੇ ਆ, ਜਿਹੜੇ ਆਪਣੇ ਪਰਸਨਲ ਤੌਰ 'ਤੇ ਗੱਡੀ ਚਲਾ ਰਹੇ ਆ, ਉਹਨਾਂ ਲਈ ਹੀ ਇਹ ਲਾਭਦਾਇਕ ਚੀਜ਼ ਜਿਹੜੀ ਆ ਉਹ ਭਾਰਤ ਸਰਕਾਰ ਦੇ ਵੱਲੋਂ ਲਿਆਂਦੀ ਗਈ ਆ। ਯਾਨੀ ਕਿ ਕਮਰਸ਼ੀਅਲ ਗੱਡੀ 'ਤੇ ਇਹ ਵਾਲਾ ਪਾਸ ਵੈਲਿਡ ਨਹੀਂ ਹੋਏਗਾ ਅਤੇ ਇਹਦੀ ਜਿਹੜੀ ਵੈਧਤਾ ਹੋਏਗੀ ਉਹ ਇੱਕ ਸਾਲ ਦੀ ਵੈਧਤਾ ਹੋਏਗੀ, ਅਤੇ ਜੇਕਰ ਤੁਸੀਂ ਸਾਲ ਤੋਂ ਪਹਿਲਾਂ ਹੀ ਦੋ ਸੌ ਐਂਟਰੀਜ਼ ਕ੍ਰੋਸ ਕਰ ਜਾਂਦੇ ਹੋ ਤਾਂ ਉਹ ਰਿਵਰਟ ਹੋ ਕੇ ਫਿਰ ਤੋਂ ਤੁਹਾਡਾ ਜਿਹੜਾ ਸਿੰਪਲ ਫਾਸਟੈਗ ਉਹ ਕੰਮ ਕਰੂਗਾ। ਨੰਬਰ ਦੋ, ਜਿੱਦਾਂ ਕਿ ਮੈਂ ਦੱਸ ਕੇ ਹਟਿਆ ਕਿ ਇਹ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਆ ਅਤੇ ਨੈਸ਼ਨਲ ਜਿਹੜੇ ਆਪਣੇ ਹਾਈਵੇ ਹੈਗੇ ਆ ਜਾਂ ਐਕਸਪ੍ਰੈਸ ਵੇ ਹੈਗੇ ਆ, ਇਹ ਉਹਨਾਂ 'ਤੇ ਹੀ ਵੈਲਿਡ ਆ। ਜੇ ਕੋਈ ਸਟੇਟ ਦਾ ਆਪਦਾ ਆਪਣਾ ਟੋਲ ਪਲਾਜ਼ਾ ਹੈਗਾ ਜਿੱਥੇ ਸਟੇਟ ਬਾਡੀ ਕੰਮ ਕਰਦੀ ਆ, ਉੱਥੇ ਜਿਹੜਾ ਇਹ ਫਾਸਟੈਗ ਕੰਮ ਨਹੀਂ ਕਰੂਗਾ, ਉੱਥੇ ਤੁਹਾਡੀ ਜਿਹੜੀ ਬਣਦੀ ਫੀਸ ਲੱਗੂਗੀ। ਪਰ ਸਟੇਟ ਹਾਈਵੇ ਦੀ ਫੀਸ ਥੋੜ੍ਹੀ ਜਿਹੀ ਸੀਮਤ ਹੀ ਹੁੰਦੀ ਹੈ, ਘੱਟ ਹੀ ਹੁੰਦੀ ਆ।
ਸੋ ਜਿਹੜੇ ਮਹਿੰਗੇ ਤੇ ਵੱਡੇ ਟੋਲ ਹੁੰਦੇ ਆ, ਉਹ ਜ਼ਿਆਦਾਤਰ National Highway Authority of India ਦੇ ਹੀ ਹੁੰਦੇ ਆ, ਤੇ ਸੋ ਆਪਾਂ ਇਹ ਚੀਜ਼ ਦਾ ਫਾਇਦਾ ਉਠਾ ਸਕਦੇ ਹਾਂ। ਤੇ ਆਪਣੇ ਫੋਨ ਦੇ ਉੱਤੇ ਤੁਸੀਂ ਕਿੱਦਾਂ ਇਸ ਨੂੰ ਜਾਣੀ ਕਿ ਆਪਣੇ ਫੋਨ ਤੇ ਐਕਟੀਵੇਟ ਕਰ ਸਕਦੇ ਹੋ, ਉਹ ਸਾਰਾ ਵੇਰਵਾ ਸਾਡੀ ਅੱਜ ਦੀ ਇਸ ਵੀਡੀਓ 'ਚ ਹੋਣ ਵਾਲਾ। ਆਓ ਆਪਾਂ ਸਾਰੀ ਜਾਣਕਾਰੀ ਤੁਹਾਡੇ ਫੋਨ ਤੇ ਮੁਹੱਈਆ ਕਰਵਾਈਏ। ਆਓ ਆਪਾਂ ਵੀਡੀਓ ਦੇਖੀਏ। ਧੰਨਵਾਦ।
ਸੋ ਦੋਸਤੋ, ਪਹਿਲਾਂ ਆਪਾਂ ਫੋਨ ਦੇ ਪਲੇ ਸਟੋਰ 'ਤੇ ਜਾਵਾਂਗੇ। ਉੱਥੇ ਜਾ ਕੇ ਆਪਾਂ ਆਪਣੀ ਐਪ ਸਰਚ ਕਰਾਂਗੇ ਜਿਸ ਦਾ ਨਾਮ ਹੋਵੇਗਾ ਰਾਜਮਾਰਗ ਯਾਤਰਾ। ਤਾਂ ਤੁਸੀਂ ਆਪਣੇ ਪਲੇ ਸਟੋਰ ਦੇ ਵਿੱਚ ਰਾਜਮਾਰਗ ਯਾਤਰਾ ਸਰਚ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੋ ਨੰਬਰ ਮੇਰੀ ਆਲਰੇਡੀ ਇੰਸਟਾਲਡ ਹੈ ਰਾਜਮਾਰਗ ਯਾਤਰਾ। ਇਹ ਐਪਲੀਕੇਸ਼ਨ ਤੁਸੀਂ ਆਪਣੇ ਫੋਨ ਦੇ ਵਿੱਚ ਇੰਸਟਾਲ ਕਰ ਲੈਣੀ ਹੈ। ਤਾਂ ਜਦੋਂ ਇੰਸਟਾਲ ਕਰ ਲੈਣੀ ਹੈ ਤਾਂ ਸਭ ਤੋਂ ਪਹਿਲਾਂ ਉਹ ਤੁਹਾਡਾ ਲੌਗਇਨ ਮੰਗੇਗਾ, ਤਾਂ ਆਪਣਾ ਮੋਬਾਈਲ ਨੰਬਰ ਜਿਹੜਾ ਤੁਹਾਡਾ ਹੈਗਾ ਚੱਲਦਾ ਉਹ ਭਰ ਦੇਣਾ। ਫਿਰ ਓ ਟੀ ਪੀ ਤੁਹਾਡੇ ਮੋਬਾਈਲ ਫੋਨ 'ਤੇ ਆਵੇਗਾ ਅਤੇ ਉਹ ਚਾਰ ਡਿਜਿਟ ਦਾ ਓ ਟੀ ਪੀ ਤੁਸੀਂ ਆਪਣੇ ਫੋਨ ਤੋਂ ਮੈਸੇਜ ਬਾਕਸ ਦੇ ਵਿੱਚੋਂ ਦੇਖ ਕੇ ਉੱਥੇ ਜਿਹੜਾ ਉਹ ਭਰ ਦੇਣਾ ਹੈਗਾ। ਜਿਹੜੇ ਚਾਰ ਬਾਕਸ ਦਿਖਾਈ ਦੇ ਰਹੇ ਆ, ਭਰ ਕੇ ਅਤੇ ਬਾਅਦ 'ਚੋਂ ਵੈਰੀਫਾਈ ਦਾ ਬਟਨ ਨੱਪ ਨੱਪ ਦੇਣਾ ਹੈਗਾ। ਜਦੋਂ ਵੈਰੀਫਾਈ ਕਰੋਗੇ ਤਾਂ ਐਪਲੀਕੇਸ਼ਨ ਜਿਹੜੀ ਆ ਉਹ ਲੋਕੇਸ਼ਨ ਦੀ ਪਰਮਿਸ਼ਨ ਮੰਗੂਗੀ, ਤਾਂ ਤੁਸੀਂ ਆਪਣੇ ਫੋਨ ਦੀ ਜਾਂ ਕੰਟੀਨਿਊ 'ਤੇ ਕਲਿੱਕ ਕਰਕੇ ਲੋਕੇਸ਼ਨ ਔਨ ਕਰ ਦੇਣੀ ਹੈ। ਅਤੇ ਜਦੋਂ ਤੁਸੀਂ ਆਪਣੀ ਲੋਕੇਸ਼ਨ ਨੂੰ ਔਨ ਕਰਨ ਦੀ ਆਗਿਆ ਦੇ ਦੋਗੇ, ਫਿਰ ਉਹ ਤੁਹਾਡੀ ਲੈਂਗੁਏਜ ਪੁੱਛੇਗਾ, ਤਾਂ ਜਿਹੜੀ ਲੈਂਗੁਏਜ ਤੁਸੀਂ ਕੰਫਰਟੇਬਲ ਹੋ ਉਹ ਤੁਸੀਂ ਸਿਲੈਕਟ ਕਰ ਲੈਣੀ ਹੈ। ਤਾਂ ਇਹ ਸਾਡਾ ਫੇਸ ਖੁੱਲ੍ਹ ਗਿਆ ਜੀ, ਹੋਮ ਪੇਜ ਤੁਹਾਡੀ ਐਪਲੀਕੇਸ਼ਨ ਦਾ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਐਨੂਅਲ ਪਾਸ ਦਾ ਇੱਕ ਆਪਸ਼ਨ ਦਿਖਾਈ ਦੇ ਰਿਹਾ ਬਲੂ ਕਲਰ ਦੇ ਵਿੱਚ, ਉਸ ਨੂੰ ਕਲਿੱਕ ਕਰ ਦੇਣਾ। ਤਾਂ ਇਸ ਦੇ ਵਿੱਚ ਤੁਸੀਂ ਦੇਖੋ ਲਿਖਿਆ ਹੋਇਆ ਤਿੰਨ ਹਜ਼ਾਰ ਰੁਪਇਆ ਫੀਸ ਹੈ ਅਤੇ ਦੋ ਸੌ ਟੋਲ ਕ੍ਰੋਸਿੰਗ ਤੁਸੀਂ ਕਰ ਸਕਦੇ ਹੋ ਇੱਕ ਸਾਲ ਦੇ ਵਿੱਚ ਵਿੱਚ, ਠੀਕ ਹੈ। ਅਤੇ ਇਹ ਵੈਲਿਡ ਜਿਹੜਾ ਹੈਗਾ ਨੈਸ਼ਨਲ ਹਾਈਵੇਜ਼ 'ਤੇ, ਜਿਵੇਂ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ, ਪੰਜਾਬ ਦੇ ਨਹੀਂ ਨੈਸ਼ਨਲ ਦੇ। ਅਤੇ ਇੱਕੋ ਸਮੇਂ ਆਪਾਂ ਜਿਹੜੀ ਆ ਤਿੰਨ ਹਜ਼ਾਰ ਰੁਪਈਆ ਜਿਹੜਾ ਪੇ ਕਰਨਾ, ਹੋਰ ਐਕਸਟਰਾ ਚਾਰਜਸ ਨਹੀਂ ਲੱਗਣਗੇ। ਅਤੇ ਇਕੱਲੀਆਂ ਜਿਹੜੀਆਂ ਵਾ ਉਹ ਪ੍ਰਾਈਵੇਟ ਗੱਡੀਆਂ ਲਈ ਹੈਗਾ, ਕਮਰਸ਼ੀਅਲ ਗੱਡੀਆਂ ਲਈ ਨਹੀਂ ਹੈਗਾ, ਜਿੱਦਾਂ ਕਿ ਆਹ ਦਿਖਾਈ ਦੇ ਰਿਹਾ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਐਕਟੀਵੇਟ ਕਰ ਲੈਣਾ। ਜਿੱਥੇ ਲਿਖਿਆ ਬੁਕਿੰਗ is open, ਇਸੇ ਐਕਟੀਵੇਟ ਦੇ ਬਟਨ 'ਤੇ ਕਲਿੱਕ ਕਰਕੇ ਤੁਸੀਂ ਰੈਡੀ ਟੂ ਗੈਟ ਸਟਾਰਟ ਕਰ ਦੇਣਾ। ਗੈਟ ਸਟਾਰਟਡ 'ਤੇ ਕਲਿੱਕ ਕਰੋਗੇ, ਗੈਟ ਸਟਾਰਟਡ 'ਤੇ ਜਦੋਂ ਆਪਾਂ ਕਲਿੱਕ ਕਰ ਦੇਣਾ ਹੈ, ਉਸ ਤੋਂ ਬਾਅਦ ਤੁਹਾਡਾ ਗੱਡੀ ਦਾ ਨੰਬਰ ਮੰਗੇਗਾ। ਜਿਹੜਾ ਤੁਹਾਡਾ ਵਹੀਕਲ ਦਾ ਨੰਬਰ ਹੈ, ਉਹ ਵਹੀਕਲ ਨੰਬਰ ਤੁਸੀਂ ਆਲਰੇਡੀ ਜਿਹੜਾ ਤੁਹਾਡੇ ਕੋਲ ਹੈ ਗੱਡੀ ਉਹ ਭਰ ਦੇਣਾ, ਠੀਕ ਹੈ ਜੀ। ਅਤੇ ਗੱਡੀ ਦਾ ਨੰਬਰ ਭਰਾਂਗੇ। ਜਦੋਂ ਗੱਡੀ ਦਾ ਨੰਬਰ ਆਪਾਂ ਭਰਤਾ, ਜੋ ਵੀ ਤੁਹਾਡਾ ਬਣ ਪੰਜ ਛੇ ਸੱਤ ਡਿਜਿਟ ਦਾ ਨੰਬਰ ਹੈਗਾ, ਠੀਕ ਹੈ ਜੀ, ਪੰਜਾਬ ਦਾ, ਰਾਜਸਥਾਨ ਦਾ, ਤਾਂ ਤੁਹਾਡੀ ਡਿਟੇਲ ਆ ਜਾਏਗੀ। ਜਿਹੜਾ ਵੀ ਜਿਹੜਾ ਫਾਸਟੈਗ ਤੁਹਾਡਾ ਆਲਰੇਡੀ ਚੱਲ ਰਿਹਾ ਉਹਦੀ ਡਿਟੇਲ ਆ ਗਈ ਹੈ, ਠੀਕ ਹੈ। ਡਿਟੇਲ ਆ ਕੇ ਇਹਦੇ ਬਾਅਦ ਵਿੱਚ ਓ ਟੀ ਪੀ ਵੈਰੀਫਿਕੇਸ਼ਨ ਦੁਬਾਰਾ ਫਿਰ ਹੋਵੇਗੀ, ਠੀਕ ਹੈ ਜੀ। ਆਹ ਤੁਹਾਡੇ ਜਿਹੜੇ ਆ ਜਿਹੜਾ ਪਹਿਲਾਂ ਲੱਗਾ ਹੋਇਆ ਵਾ ਫਾਸਟੈਗ ਉਹਦੀ ਡਿਟੇਲ ਆ। ਤਾਂ ਉਹ ਤੁਹਾਡੀ ਕਨਫਰਮੇਸ਼ਨ ਮੰਗ ਰਿਹਾ ਵੀ ਪ੍ਰੋਸੀਡ ਕਰਾਂ ਮੈਂ। ਤਾਂ ਜਦੋਂ ਤੁਸੀਂ ਪ੍ਰੋਸੀਡ ਕਰ ਦੋਗੇ ਤਾਂ ਤੁਸੀਂ ਦੇਖ ਸਕਦੇ ਹੋ ਦੁਬਾਰਾ ਫਿਰ ਉਹ ਪ੍ਰੋਸੀਡਿੰਗ ਵਾਸਤੇ ਮੋਬਾਈਲ ਨੰਬਰ 'ਤੇ ਈਮੇਲ I D ਮੰਗਦਾ। ਤਾਂ ਆਪਾਂ ਨੂੰ ਮੋਬਾਈਲ ਨੰਬਰ ਅਤੇ ਈਮੇਲ I D ਇਸ ਲਈ ਲੋੜੀਂਦਾ ਹੋਵੇਗਾ ਜਦੋਂ ਅਸੀਂ ਤਿੰਨ ਹਜ਼ਾਰ ਦੀ ਪੇਮੈਂਟ ਕਰਨੀ ਹੈ। ਤਾਂ ਮੈਂ ਆਪਣਾ ਮੋਬਾਈਲ ਨੰਬਰ ਅਤੇ ਈਮੇਲ I D ਭਰ ਦਿੱਤਾ ਹੈ। ਭਰ ਕੇ ਜਦੋਂ ਮੈਂ ਕੰਟੀਨਿਊ 'ਤੇ ਕਲਿੱਕ ਕਰੂੰਗਾ ਤਾਂ ਫਿਰ ਉਹ ਸਾਡੇ ਤੋਂ ਜਿਹੜਾ ਵਾ ਪੇਮੈਂਟ ਆਪਸ਼ਨ ਮੰਗੂਗਾ। ਤਾਂ ਜਿਹੜਾ ਤੁਹਾਡਾ ਪੇਮੈਂਟ ਆਪਸ਼ਨ ਤੁਹਾਡੇ ਕੋਲ ਅਵੇਲੇਬਲ ਹੈ, ਯੂ ਪੀ ਆਈ ਹੈ, ਜੋ ਵੀ ਹੈ, ਉਹ ਤੁਸੀਂ ਸਿਲੈਕਟ ਕਰ ਲੈਣਾ। ਮੈਂ ਗੂਗਲ ਪੇ ਸਿਲੈਕਟ ਕੀਤਾ।
ਇੱਥੇ ਦੇਖ ਸਕਦੇ ਹੋ ਕਿ Google Pay ਦੀਆਂ ਕੰਡੀਸ਼ਨਸ ਹੁੰਦੀਆਂ ਨੇ, ਉਹਦੇ ਵਿੱਚ ਮੈਂ ਜਿਹੜਾ ਵਾ ਉਹ ਸਕਰੀਨ ਰਿਕਾਰਡਿੰਗ ਨਹੀਂ ਕਰ ਸਕਦਾ, ਇਸ ਕਰਕੇ ਤੁਹਾਡੀ ਸਕਰੀਨ ਦੇ ਉੱਤੇ ਮੇਰੀ Google Pay ਦਾ ਕੁਛ ਵੀ ਡਿਸਪਲੇ ਨਹੀਂ ਹੋ ਰਿਹਾ। ਸੋ ਇਸ ਕਰਕੇ ਤੁਸੀਂ ਇਹ ਸਾਰੀ ਫਾਰਮੈਲਿਟੀ ਕੰਪਲੀਟ ਕਰਕੇ ਆਪਣੀ ਪੇਮੈਂਟ ਕੰਪਲੀਟ ਕਰ ਸਕਦੇ ਹੋ। ਸੋ ਇਸ ਹਿਸਾਬ ਨਾਲ ਤੁਸੀਂ ਆਪਣਾ ਜਿਹੜਾ ਹੈਗਾ ਇਹ ਸਾਰਾ ਪ੍ਰੋਸੈਸ ਕੰਪਲੀਟ ਕਰ ਸਕਦੇ ਹੋ। ਤਾਂ ਇਹ ਜਿਹੜੀਆਂ ਮੈਂ ਪਹਿਲਾਂ ਹੀ ਆਲਰੇਡੀ ਤੁਹਾਨੂੰ ਗੱਲਾਂ ਦੱਸ ਚੁੱਕਾ ਹੈਗਾ, ਉਸ ਦੇ ਬਾਰੇ 'ਚ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਕਿ ਆਪਣੀਆਂ ਕੰਡੀਸ਼ਨਸ ਕੀ ਹੈਗੀਆਂ ਨੇ ਫਾਸਟ ਜਿਹੜੇ ਐਨੂਅਲ ਪਾਸ ਦੀਆਂ, ਠੀਕ ਹੈ ਜੀ। ਸੋ ਪੇਮੈਂਟ ਕਰਕੇ ਉਸ ਤੋਂ ਬਾਅਦ ਨਾਲ ਦੀ ਨਾਲ ਜਿਹੜਾ ਤੁਹਾਡਾ ਇਹ ਜਿਹੜਾ ਪਾਸ ਹੈਗਾ ਉਹ ਕ ਫਾਈਨਲ ਹੋ ਜਾਊਗਾ ਅਤੇ ਤੁਸੀਂ ਨਾਲ ਦੀ ਨਾਲ ਹੀ ਆਪਣੇ ਪੁਰਾਣੇ ਫਾਸਟੈਗ ਦੇ ਨਾਲ ਹੀ ਯਾਤਰਾ ਕਰ ਸਕਦੇ ਹੋ, ਠੀਕ ਹੈ ਜੀ। ਯਾਨੀ ਕਿ ਦੋ ਸੌ ਜਿਹੜੀਆਂ ਤੁਸੀਂ ਆਪਣੀਆਂ ਕਰੋਸਿਸ ਹੈਗੀਆਂ ਉਹ ਕਰ ਸਕਦੇ ਹੋ। ਸੋ I hope ਤੁਹਾਨੂੰ ਇਹ ਗੱਲ ਸਮਝ ਲੱਗੀ ਹੋਊਗੀ। ਅਗਰ ਕੋਈ ਵੀ ਪਰੇਸ਼ਾਨੀ ਆ ਰਹੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਛੱਡ ਕੇ ਤੁਸੀਂ ਦੁਬਾਰਾ ਪੁੱਛ ਸਕਦੇ ਹੋ। ਬਹੁਤ ਬਹੁਤ ਧੰਨਵਾਦ।